ਲੋਕ ਸਭਾ ਚੋਣਾਂ ਤੋਂ ਬਾਅਦ ਵਿਰੋਧੀ ਧਿਰ ਕਾਂਗਰਸ ਨੇ ਸੱਤਾ ਧਿਰ ਖਿਲਾਫ ਸਰਗਰਮੀ ਵਧਾ ਦਿੱਤੀ ਹੈ। ਲੰਘੇ ਦਿਨ ਵਿਰੋਧੀ ਧਿਰ ਦੇ ਆਗੂ ਸੁਨੀਲ ਜਾਖੜ ਪੰਜਾਬ ਦੇ ਪੁਲਿਸ ਮੁਖੀ ਨੂੰ ਮਿਲੇ ਤੇ ਅਕਾਲੀ ਭਾਜਪਾ ਤੇ ਲਗਾਏ ਗੰਭੀਰ ਇਲਜ਼ਾਮ। ਉਧਰ ਇਸ ਤੋਂ ਇੱਕ ਕਦਮ ਅਗਾਂਹ ਜਾਂਦਿਆਂ ਪੰਜਾਬ ਕਾਂਗਰਸ ਦੇ ਪ੍ਰਧਾਨ ਪ੍ਰਤਾਪ ਸਿੰਘ ਬਾਜਵਾ ਨੇ ਸੂਬਾ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਹੈ। ਇਸ ਚਿੱਠੀ ਵਿੱਚ ਪੰਜਾਬ ਦੇ ਹਰ ਪੱਖ ਦੇ ਮੁੱਦੇ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਚਿੱਠੀ ਵਿੱਚ ਨਸ਼ਾ ਤਸਕਰੀ, ਬੇਰੁਜ਼ਗਾਰੀ, ਸਿੱਖਿਆ, ਪ੍ਰਸ਼ਾਸਨ ਵਿੱਚ ਸੱਤਾ ਧਿਰ ਦੀ ਧੱਕੇਸ਼ਾਹੀ ਵਰਗੇ ਮੁੱਦੇ ਉਠਾਏ ਗਏ ਨੇ। ਮੰਨਿਆ ਜਾ ਰਿਹਾ ਹੈ ਕਿ ਬਾਜਵਾ ਦੀ ਕਵਾਇਦ ਪਾਰਟੀ ਵਿੱਚ ਉੱਭਰਨ ਲਈ ਹੈ। ਇਹ ਉਭਾਰ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਲਈ ਜ਼ਰੂਰੀ ਵੀ ਹੈ, ਜਿਸ ਦੀ ਦੌੜ ਲੋਕ ਸਭਾ ਚੋਣਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਗੁੱਡੀ ਚੜ੍ਹਨ ਮਗਰੋਂ ਸ਼ੁਰੂ ਹੋਈ। ਉਂਝ ਇਹ ਪਹਿਲੀ ਵਾਰ ਨਹੀਂ ਜਦੋਂ ਬਾਜਵਾ ਨੇ ਸੂਬਾ ਸਰਕਾਰ ਨੂੰ ਘੇਰਿਆ ਹੋਵੇ। ਇਸ ਤੋਂ ਪਹਿਲਾਂ ਸਿੱਧੇ ਤੌਰ ਤੇ ਸੂਬਾ ਸਰਕਾਰ ਨੂੰ ਬਾਜਵਾ ਸਾਹਿਬ ਘੇਰ ਚੁੱਕੇ ਨੇ, ਨਸ਼ਾ ਤਸਕਰੀ ਦੇ ਮੁੱਦੇ ਤੇ ਭੁੱਖ ਹੜਤਾਲ ਵਿੱਢ ਕੇ। ਹਾਲਾਂਕਿ ਇਸ ਮੌਕੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਸਾਥ ਨਾ ਮਿਲਿਆ। ਸਾਥ ਮਿਲਣਾ ਤਾਂ ਦੂਰ, ਉਹ ਤਾਂ ਕਾਂਗਰਸ ਤੋਂ ਵੱਖਰੇ ਹੀ ਸੁਰ ਅਲਾਪ ਰਹੇ ਸੀ। ਹੁਣ ਕੈਪਟਨ ਅਮਰਿੰਦਰ ਸਿੰਘ ਪਾਰਲੀਮੈਂਟ ਲਈ ਇਮਤਿਹਾਨ ਦੇ ਚੁੱਕੇ ਨੇ ਤੇ ਨਤੀਜੇ ਜਲਦ ਹੀ ਆ ਜਾਣਗੇ। ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਸੁਨੀਲ ਜਾਖੜ ਵੀ ਚੋਣਾਂ ਦੌਰਾਨ ਹੋਈਆਂ ਘਟਨਾਵਾਂ ਦੀਆਂ ਸ਼ਿਕਾਇਤਾਂ ਲੈ ਕੇ ਡੀਜੀਪੀ ਸੁਰੇਸ਼ ਅਰੋੜਾ ਕੋਲ ਪਹੁੰਚੇ ਤੇ ਅਕਾਲੀ ਦਲ ਖਿਲਾਫ ਕਾਰਵਾਈ ਦੀ ਮੰਗ ਕੀਤੀ। ਜਾਖੜ ਨੇ ਅਕਾਲੀ ਦਲ ਉੱਤੇ ਜਾਨਲੇਵਾ ਹਮਲੇ ਕਰਨ ਦੇ ਇਲਜ਼ਾਮ ਲਗਾਏ ਨੇ। ਜਾਖੜ ਨੇ ਡੀਜੀਪੀ ਕੋਲ ਹੋਰ ਵਿਧਾਇਕਾਂ ਨਾਲ ਪਹੁੰਚ ਕੇ ਸ਼ਿਕਾਇਤ ਕੀਤੀ ਕਿ ਚੋਣਾਂ ਦੌਰਾਨ ਸੂਬਾ ਸਰਕਾਰ ਨੇ ਕਾਂਗਰਸੀਆਂ ਨੂੰ ਝੂਠੇ ਮਾਮਲਿਆਂ ਵਿੱਚ ਫਸਾਇਆ ਹੈ।
पोलिंग डे के ऊपर जगह जगह पोलिंग बूथ्स के ऊपर जो कांग्रेस के पोलिंग एजेंट्स थे, उनके ऊपर जानलेवा हमला किया गया और उनको पुलिस प्रोटेक्शन या पुलिस कार्रवाई उन कल्प्रिट्स के खिलाफ करने की बजाय हमारे कांग्रेस के कार्यकर्ताओं के ऊपर तीन सौ सात और तीन सौ छब्बीस के केस झूठे दर्ज किए गए हैं। जिस मसले में आज डीपी डीजीपी साहब से मिलके हम सबने उस प्रॉब्लम से उनको अवगत करवाया है। जिन पुलिस ऑफिसर्स ने ये झूठे पर्चे दर्ज किए उनके खिलाफ कार्रवाई और जिन लोगों ने झूठे बयान दे के केस रजिस्टर करवाए उनके खिलाफ भी कार्रवाई की हमने उनसे मांग की है।
ਐਸੀ ਹੀ ਮੰਗ ਪ੍ਰਤਾਪ ਸਿੰਘ ਬਾਜਵਾ ਨੇ ਆਪਣੀ ਚਿੱਠੀ ਵਿੱਚ ਵੀ ਕੀਤੀ ਹੈ, ਜਿਨ੍ਹਾਂ ਪ੍ਰਕਾਸ਼ ਸਿੰਘ ਬਾਦਲ ਨੂੰ ਲਿਖਿਆ ਕਿ ਅਕਾਲੀ ਦਲ ਪ੍ਰਸ਼ਾਸਨ ਦੀ ਗਲਤ ਵਰਤੋਂ ਕਰ ਰਿਹਾ ਹੈ। ਇਸ ਤੋਂ ਸਾਫ਼ ਹੈ ਕਿ ਚੋਣਾਂ ਭਾਵੇਂ ਹੀ ਮੁੱਕ ਗਈਆਂ ਨੇ, ਪਰ ਵਿਰੋਧੀ ਧਿਰ ਦਾ ਮੋਰਚਾ ਅਜੇ ਵੀ ਖੁੱਲ੍ਹਾ ਹੈ। ਹੁਣ ਤੱਕ ਕਾਂਗਰਸ ਦਾ ਹਰ ਮੋਰਚਾ ਚੋਣ ਸਟੰਟ ਦੇ ਤੌਰ ਤੇ ਵੀ ਲਿਆ ਜਾ ਰਿਹਾ ਸੀ, ਪਰ ਹੁਣ ਸੂਬੇ ਵਿੱਚ ਚੋਣਾਂ ਨਿਬੜ ਗਈਆਂ। ਪਰ ਸਿਆਸੀ ਪਾਰਟੀਆਂ ਦੀ ਸਰਗਰਮੀ ਸਾਫ਼ ਦੱਸਦੀ ਹੈ ਕਿ ਸਿਆਸਤ ਵਿੱਚ ਸੁਸਤੀ ਸਿਆਸਤ ਤੋਂ ਵਿਦਾਇਗੀ ਵੱਲ ਪਹਿਲਾ ਕਦਮ ਹੈ ਤੇ ਸਿਧਾਂਤ ਨੂੰ ਇਸ ਸਿਆਸਤਦਾਨ ਸਿਆਸਤ ਦੀ ਪਹਿਲੀ ਜਮਾਤ ਤੋਂ ਸਿੱਖਦੇ ਆਏ ਨੇ।